ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਮੋਹਾਲੀ ਡੀਸੀ ਦਫਤਰ ਦੇ ਅੱਗੇ ਜਥੇਬੰਦੀਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਾ ਦਿੱਤਾ ਧਰਨਾ ਤੇ ਫੂਕ ਦਿੱਤੇ ਮੋਦੀ ਤੇ ਭਗਵੰਤ ਮਾਨ ਦੇ ਪੁਤਲੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਇਹ ਮੋਹਾਲੀ ਡੀਸੀ ਆਫਿਸ ਦੀਆਂ ਹਨ, ਦਫ਼ਤਰ ਦੀਆਂ ਹਨ, ਜਿਹਦੇ ਮੂਹਰੇ ਜਥੇਬੰਦੀਆਂ ਆ ਕੇ, ਕਿਸਾਨ ਜਥੇਬੰਦੀਆਂ, ਹਰ ਇੱਕ ਜਥੇਬੰਦੀਆਂ ਨੇ ਆ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਕਿ ਇਹ ਧਰਨੇ ਦਿੱਤੇ ਤੇ ਉਹਨਾਂ ਦੇ ਪੁਤਲੇ ਫੂਕੇ। ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਦੇ ਦੋ ਪੁਤਲੇ ਨੇ ਜੋ ਫੂਕੇ ਨੇ ਭਾਰੀ ਇਕੱਠ ਦੇ ਨਾਲ।
ਮੁਰਦਾਬਾਦ, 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 ਮੁਰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਬੁੱਚੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤਾ ਬੁੱਚੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਬੁੱਚੜ ਮੁਰਦਾਬਾਦ।
ਕੌਣ ਚੋਰੇ ਰਿਹਾ ਕਰੋ, ਕੌਣ ਮਰਜ਼ੀ ਉੜੇ ਰਿਹਾ ਕਰੋ, ਕੌਣ ਬੱਬਰ ਰਿਹਾ ਕਰੋ, ਕੌਣ ਚੋਰੇ ਤੁਹਾਡੀ ਸੋਚ ਤੇ, ਕੌਣ ਮਰਜ਼ੀ ਉੜੇ ਤੁਹਾਡੀ ਸੋਚ ਤੇ ਰਾਜ ਕਰੇਗਾ, ਰਾਜ ਕਰੇਗਾ। ਜਿਹੜੇ ਜਾਗੀ ਤੂੰ ਸਰਕਾਰੇ, ਜਿਹੜੇ ਜਾਗੀ ਤੂੰ ਸਰਕਾਰੇ, ਜਿਹੜੇ ਜਾਗੀ ਤੂੰ ਸਰਕਾਰੇ।
ਕੌਮ ਦੇ ਸ਼ਹੀਦੋ, ਤੁਹਾਡੀ ਸੋਚ ਤੇ ਤੇਰਾ ਜਾਗੀ ਤੂੰ ਸਰਕਾਰੇ, ਸਰਕਾਰੇ ਤੇਰੇ ਕੰਮ ਨਿਕੰਮੇ, ਸਰਕਾਰੇ ਤੇਰੇ ਕੰਮ ਨਿਕੰਮੇ, ਸਰਕਾਰੇ ਤੇਰੇ ਕੰਮ ਨਿਕੰਮੇ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਨਾਲ ਜੋ ਟਕਰਾਏਗਾ, ਅਕਾਲ ਤਖਤ ਨਾਲ ਜੋ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਦੋਵੇਂ ਸਰਕਾਰਾਂ ਅਕਾਲ ਤਖਤ ਨਾਲ ਟਕਰਾ ਰਹੀਆਂ ਵੀ ਉਹ ਬਾਹਲਾ ਨਹੀਂ ਕਹਿਣਾ ਚਾਹੁੰਦਾ, ਲੋਕਾਂ ਵਾਂਗੂ ਮੈਨੂੰ ਬਾਹਲਾ ਕਹਿਣਾ ਨਹੀਂ ਆਉਂਦਾ। ਦੋਨੇ ਸਰਕਾਰਾਂ ਅਕਾਲ ਤਖਤ ਨਾਲ ਪੂਰੇ ਸਾਤਵਿਕ ਢੰਗ ਨਾਲ ਬੈਠੇ ਆ, ਕਿਸੇ ਨੂੰ ਕੁਝ ਨਹੀਂ ਕਹਿ ਰਹੇ। ਪੁਲਿਸ ਖੜੀ ਆ ਸਾਹਮਣੇ, ਦੇਖ ਲਵੇ। ਹੁਣ ਤੁਸੀਂ ਇਹ ਦੱਸ ਦਿਓ ਵੀ ਸਾਤੇ ਕਰਵਾਉਣਾ ਕੀ ਹੈ। ਮੈਨੂੰ ਲੋਕਾਂ ਵਾਂਗੂ ਕਹਿਣਾ ਨਹੀਂ ਆਉਂਦਾ ਵੀ ਜੋ ਕਹਿਤਾ ਮੈਂ ਮੁੱਕਰਾਂ, ਜੋ ਮੈਂ ਕਹੂੰਗਾ ਉਹ ਟੱਲ ਹੋਊਗਾ। ਮੈਂ ਹੁਣ ਤੁਸੀਂ ਇਹ ਦੱਸੋ ਵੀ ਸਾਡੇ ਨਾਰੇ ਬਦਲਨੇ ਜਾਂ ਕੀ ਕਰਨਾ? ਇੱਕ ਸਾਲ ਅਸੀਂ, ਬਾਬਾ ਜੀ ਮੈਂ ਦੋ ਮਿੰਟ ਦਊਂਗਾ, ਮੈਨੂੰ ਢਾਈ ਸਾਲ ਹੋ ਗਏ, ਮੈਂ ਉਹੀ ਗੱਲ ਕਰੂੰਗਾ ਜਿਹੜੀ ਮੈਂ ਕਰ ਸਕਦਾ। ਇੱਕ ਸਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਿਆ ਚੰਡੀਗੜ੍ਹ ਬੈਠ ਕੇ ਇੱਕ ਸਾਲ। ਉਹਦੇ ਬਾਅਦ ਮੈਂ ਇਹ ਨਾਰਾ ਛੱਡਿਆ, ਰਾਜ ਕਰੇਗਾ ਖਾਲਸਾ। ਹੁਣ ਤੁਸੀਂ ਦੱਸੋ, ਅੱਜ ਸੰਤਾਂ ਦੇ ਨਾਰੇ ਲਾਏ ਐ। ਹੁਣ ਜਨਾਬ ਤੁਸੀਂ ਦੱਸੋ, ਤੁਸੀਂ ਪੂਰੇ ਜ਼ਿਲ੍ਹੇ ਦੇ ਮਾਲਕ ਹੈ, ਵੀ ਅਸੀਂ ਨਾਰਾ ਕਿਹੜਾ ਲਾਈਏ? ਬੋਲਣਾ ਨਹੀਂ ਕਿਸੇ ਨੇ, ਚੁੱਪ ਕਰੇ ਰਹੋ। ਦੱਸੋ ਜੀ ਕਿਹੜਾ ਨਾਰਾ ਲਾਉਣਾ? ਜੋ ਤੁਸੀਂ ਕਹੋਗੇ ਉਹੀ ਲਾਵਾਂਗੇ। ਜੇ ਤਾਂ ਤੁਸੀਂ ਜੇ ਤਾਂ ਜਥੇਦਾਰ ਜੀ, ਮੈਂ ਤੁਹਾਨੂੰ ਫੇਰ ਕਹਿਣਾ, ਤੁਸੀਂ ਮੈਨੂੰ ਨਾ ਰੋਕਿਆ ਕਰੋ। ਤੁਸੀਂ ਮੈਨੂੰ ਪਾਉ ਰੋਕਣਾ ਮੈਨੂੰ, ਬੋਲੋ ਫਿਰ ਫਿਰ ਜਥੇਦਾਰ ਕਿਉਂ ਰੋਕਦਾ ਮੈਨੂੰ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ। ਤੁਸੀਂ ਤੁਹਾਡੇ ਕੋਲੇ ਤਿੰਨ ਚੀਜ਼ਾਂ, ਇੱਕ ਮਿੰਟ, ਪੁਲਿਸ ਕੋਲੇ ਤਿੰਨ ਚੀਜ਼ਾਂ, ਪਰਚਾ ਪਾ ਦਿਓ, ਅੰਦਰ ਛੱਡ ਦਿਓ, ਗੋਲੀ ਮਾਰ ਦਿਓ। ਉਹਨਾਂ ਚੀਜ਼ਾਂ 'ਤੇ ਅਸੀਂ ਡਰਦੇ ਨਹੀਂ। ਇਹ ਤਿਰਾਸੀ ਤੋਂ ਸਟਾਰਟ ਕਰਿਆ ਹੋਇਆ, ਜੱਟ ਸਾਹਮਣੇ ਨਹੀਂ ਆਇਆ, ਸਮਝ ਗਏ ਨਾ? ਤਿਰਾਸੀ ਤੋਂ ਸਟਾਰਟ ਕਰਿਆ ਹੋਇਆ। ਪਰ ਹੁਣ ਇੱਕ ਗੱਲ ਇਹ ਹੈ ਵੀ ਹੁਣ ਮੈਨੂੰ ਐ ਦੱਸ ਦਿਓ ਵੀ ਤੁਸੀਂ ਨਾਰਾ ਕਿਹੜਾ ਚਾਹੁੰਦੇ ਆ, ਕਿਉਂਕਿ ਅੱਜ ਮੇਰੇ ਨਾਲ ਸਾਰੇ ਸਾਤ ਬਈ ਵਾਲੇ ਬੰਦੇ ਆਏ ਵੀ ਹੈ। ਜੇ ਅਸੀਂ ਇੱਕ ਨਾਰਾ ਦੇਵਾਂਗੇ, ਪਿੰਡੋਂ ਮੰਡੀਰਾਂ ਤੁਰ ਕੇ ਆ ਜਾਣੀਆਂ। ਤੁਸੀਂ ਉਹਨਾਂ ਬਾਰੇ ਕੀ ਸੋਚਦੇ ਆ? ਜੇ ਅਸੀਂ ਗਲਤ ਥੋੜਾ ਜਿਹਾ ਵੀ ਮੈਸੇਜ ਦੇ ਦਈਏ, ਮੁੰਡੇ ਇੱਥੇ ਆ ਗਏ, ਇੱਥੇ ਮਾਹੌਲ ਖਰਾਬ ਹੋ ਗਿਆ, ਤੁਸੀਂ ਉਹਦਾ ਕੀ ਮੈਸੇਜ ਦਿੰਦੇ ਆ? ਦੱਸੋ। ਪੰਦਰਾਂ ਅਗਸਤ ਨੂੰ ਤੁਸੀਂ ਵਾਅਦੇ ਕਰ ਕਰ ਸਾਡੇ ਨਾਲ ਮੁੱਕਰ ਗਏ। ਮੈਂ ਅੱਜ ਤੱਕ ਨਹੀਂ ਬੋਲਿਆ। ਤੁਸੀਂ ਕਿਹਾ ਸੀ ਜਥੇਦਾਰ ਨੂੰ ਲੈ ਕੇ ਆਵਾਂਗੇ, ਤੁਸੀਂ ਇਕੱਤੀ ਮੈਂਬਰੀ ਬੰਦ ਕਰ ਦਿਓ। ਅਸੀਂ ਚਾਲੀ ਦਿਨ ਇਕੱਤੀ ਮੈਂਬਰੀ ਬੰਦ ਕਰਕੇ ਰੱਖੀ ਹੈ। ਦੱਸੋ ਤੁਸੀਂ, ਕਿੱਥੇ ਤੁਹਾਡੀਆਂ ਸਰਕਾਰਾਂ? ਕਿਉਂ ਨਹੀਂ ਤੁਸੀਂ ਲਿਖ ਕੇ ਭੇਜਦੇ?
ਦੱਸੋ ਕਿੱਥੇ ਤੁਹਾਡੇ ਆਈਪੀਐਸ, ਕਿੱਥੇ ਤੁਹਾਡੇ ਡੀਜੀਪੀ, ਜਿਹੜੇ ਗੋਲੀਆਂ ਮਾਰਦੇ ਆ ਮੁੰਡਿਆਂ ਦੇ ਬਿਠਾ ਬਿਠਾ ਕੇ ਫੜ ਕੇ, ਲੈ ਪੁੱਤ ਬੈਠ ਜਾ, ਮੈਂ ਤੇਰੀ ਲੱਤ 'ਚ ਗੋਲੀ ਮਾਰ ਦੇ। ਸਾਨੂੰ ਪਤਾ ਨਹੀਂ ਗੋਲੀਆਂ ਕਿਵੇਂ ਵੱਜਦੀਆਂ। ਪਿਆਰ ਨਾਲ ਬੈਠ ਕੇ ਸ਼ਰਨ ਦੇ ਵਿੱਚ ਇੱਥੇ ਨੂੰ ਛੱਡ ਦਿੰਦੇ, ਛੱਡ ਲੈ, ਗੋਲੀ ਵੱਜ ਗਈ ਤੇਰੀ। ਯਾਰ ਇੱਕ ਮਿੰਟ ਭਾਈ, ਇਹ ਉੱਪਰ ਤੱਕ ਗੱਲ ਤਾਂ ਹੀ ਜਾਊਗੀ ਭਾਊ। ਤੁਸੀਂ ਤੁਸੀਂ ਗੱਲ ਸਹੀ ਤਰੀਕੇ ਨਾਲ ਕਰਦੇ ਨਹੀਂ ਤਾਂ ਹੀ ਗੱਲ ਆ ਜਾ।
ਲੱਗਣਾ ਚਾਹੀਦਾ ਹੈ, ਕਿਉਂਕਿ ਜਿਹੜਾ ਬੰਦਾ ਆਪ ਗੁਰਸਿੱਖ ਨਹੀਂ ਹੈਗਾ, ਅੰਮ੍ਰਿਤਧਾਰੀ ਨਹੀਂ ਹੈਗਾ, ਜਿਹਦੀ ਆਪਣੀ ਦਸਤਾਰ ਦਾ ਪਤਾ ਨਹੀਂ ਵੀ ਇਸ ਦਸਤਾਰ ਦੀ ਇੱਜ਼ਤ ਕੀ ਹੁੰਦੀ ਏ, ਤੇ ਓਨਾ ਚਿਰ ਤੱਕ ਪੰਜਾਬ ਦਾ ਸੀਐਮ ਜਿੰਨਾ ਚਿਰ ਤੱਕ ਅੰਮ੍ਰਿਤਧਾਰੀ ਗੁਰਸਿੱਖ ਨਾ ਬਣਿਆ, ਤੇ ਤੁਹਾਡੀਆਂ ਚੁੰਨੀਆਂ ਵੀ ਰੁਲਣੀਆਂ ਤੇ ਤੁਹਾਡੀਆਂ ਪੱਗਾਂ ਵੀ ਰੁਲਣੀਆਂ। ਜੇ ਸਾਰਾ ਪੰਜਾਬ ਧਿਆਨ ਦੇਵੇ ਆਉਣ ਵਾਲੇ ਟਾਈਮ ਤੇ ਸਤਾਈ ਦੇ ਵਿੱਚ, ਕਿਉਂਕਿ ਅਸੀਂ ਨਿਹੰਗ ਸਿੰਘ, ਸਾਡਾ ਰਾਜਨੀਤੀ ਨਾਲ ਕੋਈ ਵਾਹ ਵਾਸਤਾ ਨਹੀਂ। ਅਸੀਂ ਪੰਥਕ ਧਿਰ ਆ, ਪੰਥ ਦੀ ਗੱਲ ਕਰਨੀ ਆ, ਕੌਮ ਦੀ ਗੱਲ ਕਰਨੀ ਹੈ ਤੇ ਖਾਲਸਾ ਪੰਥ ਦੀ ਗੱਲ ਕਰਨੀ ਹੈ। ਇਸ ਕਰਕੇ ਪੰਜਾਬ ਵਾਲੇ ਲੋਕ ਇਹ ਗੱਲ ਤੇ ਧਿਆਨ ਦੇਣ। ਚੀਕਾਂ ਪੰਜਾਬ ਵਾਲੇ ਮਾਰਦੇ, ਕਦੀ ਜ਼ਮੀਨਾਂ ਦੇ ਰੋਂਦੇ ਆ, ਕਦੀ ਮਜ਼ਦੂਰ ਰੋਂਦੇ ਆ। ਜੇ ਤੁਸੀਂ ਆਪਣੀਆਂ ਇੱਜ਼ਤਾਂ ਬਚਾਉਣੀਆਂ, ਪੱਗਾਂ ਬਚਾਉਣੀਆਂ, ਜ਼ਮੀਨਾਂ ਬਚਾਉਣੀਆਂ, ਆਉਣ ਵਾਲੇ ਟਾਈਮ ਤੇ ਸੀਐਮ ਤੁਹਾਡਾ ਅੰਮ੍ਰਿਤਧਾਰੀ ਹੋਵੇ ਤੇ ਗੁਰਸਿੱਖ ਹੋਵੇ, ਜਿਹਨੂੰ ਪਤਾ ਹੈ ਵੀ ਧੀਆਂ ਦੀ ਇੱਜ਼ਤ ਕੀ ਹੈ, ਭੈਣਾਂ ਦੀ ਇੱਜ਼ਤ ਕੀ ਹੈ, ਸਾਡੀਆਂ ਪੱਗਾਂ ਦੀ ਇੱਜ਼ਤ ਕੀ ਹੈ, ਕਿਉਂਕਿ ਦਸਤਾਰ ਸਾਨੂੰ ਸਿਰ ਦੇ ਕੇ ਮਿਲੀ ਆ। ਜੇ ਅਸੀਂ ਇਸ ਦਸਤਾਰਾਂ ਬਚਾਉਣੀਆਂ ਚਾਹੁੰਦੇ ਆ, ਬੰਦੀ ਸਿੰਘਾਂ ਦਾ ਇਨਸਾਫ ਮੰਗਣਾ ਚਾਹੁੰਦੇ ਆ ਜਾਂ ਬੇਅਦਬੀਆਂ ਤੇ ਕੋਈ ਕਾਨੂੰਨ ਬਣਾਉਣਾ ਚਾਹੁੰਦੇ ਆ, ਤੁਹਾਨੂੰ ਕੀ ਲੱਗਦਾ ਸੀਐਮ ਸਾਨੂੰ ਬੰਦੀ ਸਿੰਘਾਂ ਦੇ ਕਾਨੂੰਨ ਬਣਾ ਦੂ ਕੋਈ? ਬੇਅਦਬੀਆਂ ਤੇ ਬਣਾ ਦੂ? ਕਦੀ ਨਹੀਂ ਬਣਾ ਕੇ ਦੇਗਾ, ਕਿਉਂਕਿ ਜਿਹੜੀਆਂ ਸਰਕਾਰਾਂ ਚੱਲਦੀਆਂ ਵੀ ਇਹ ਦਿੱਲੀ ਤੋਂ ਚੱਲਦੀ ਹੈ। ਸਾਡੇ ਸੀਐਮ ਦੇ ਪੱਲੇ ਕੁਛ ਨਹੀਂ ਹੈਗਾ। ਇਸ ਕਰਕੇ ਸਤਾਈ ਆ ਗਿਆ, ਤੁਸੀਂ ਤਕੜੇ ਹੋ। ਜਿਹੜਾ ਵੀ ਪੰਜਾਬ ਦਾ ਕੋਈ ਸੀਐਮ ਹੋਵੇ, ਗੁਰਸਿੱਖ ਹੋਵੇ, ਅੰਮ੍ਰਿਤਧਾਰੀ ਹੋਵੇ, ਜਿਹਨੂੰ ਪੱਗ ਦੀ ਲਾਜ ਹੋਵੇ, ਜਿਹਨੂੰ ਬੇਅਦਬੀ ਬਾਰੇ ਪਤਾ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੁੰਦੀ ਹੈ। ਇਸ ਕਰਕੇ ਸਾਰੇ ਤਕੜੇ ਹੋ ਕੇ ਤੁਸੀਂ ਜਿਹੜੀ ਪੰਦਰਾਂ ਅਗਸਤ ਆ ਰਹੀ, ਉਹਦਾ ਤਕੜਾ ਪ੍ਰੋਗਰਾਮ ਦਿਓ। ਸਾਰੇ ਜਿੰਨੇ ਵੀ ਇੱਥੋਂ ਦੇ ਪ੍ਰਬੰਧਕ ਕਮੇਟੀ ਵਾਲੇ ਆ, ਤੇ ਅਸੀਂ ਉਹਨਾਂ ਦੇ ਨਾਲ ਚੜ੍ਹਦੀ ਕਲਾ 'ਚ ਤਿਆਰ ਬਰ ਤਿਆਰ ਖੜੇ ਆ। ਸਮੁੱਚੀ ਸੰਗਤ ਨੂੰ ਇਹੀ ਬੇਨਤੀ ਹੈ ਵੀ ਜੇ ਬੰਦੀ ਸਿੰਘਾਂ ਦਾ ਇਨਸਾਫ ਲੈਣਾ ਸੀ, ਬੇਅਦਬੀਆਂ ਦਾ ਇਨਸਾਫ ਲੈਣਾ ਹੈ, ਤੇ ਪੰਜਾਬ ਦਾ ਸੀਐਮ ਗੁਰਸਿੱਖ ਹੋਣਾ।